ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਨਾ ਵੀ ਸੀਜ਼ਨ ਦੀ ਸਮਾਪਤੀ ਹੈ ਜਿਹੜੀ ਕਰਕੇ ਉੱਥੇ ਤੋਂ ਅਸੀਂ ਪਹੁੰਚ ਗਏ ਤੇ ਜਿੱਥੇ ਮੰਨ ਲਓ ਸਭ ਤੋਂ ਪਹਿਲਾਂ ਸਮਾਨ ਆ ਕੇ ਧਰਿਆ ਤੀ ਹਨਾ, ਉੱਥੇ ਮੰਨ ਲਓ ਰਾਤ ਅਸੀਂ ਹਨੇਰੇ ਹੋਏ ਪਹੁੰਚ ਗਏ ਤੇ 8, 7:30, 8 ਵਜੇ। ਪਹੁੰਚਣੇ ਤੋਂ ਬਾਅਦ ਇੱਥੇ ਵੀ ਆਪਣੀ ਦੁਕਾਨ ਹੈ ਨਾ ਲਈ ਵੀ ਤੀ, ਬਾਕੀ ਸਮਾਨ ਥ੍ਰੈਸ਼ਰ ਥਰੂਸਰ ਸਾਰਾ ਕੁਛ, ਮੇਨ ਸਮਾਨ ਤਾਂ ਮੰਨ ਲਓ ਇੱਥੇ ਪਿਆ ਤੀ, ਨਾਲ ਤਾਂ ਅਸੀਂ ਤਾਂ ਥੋੜ੍ਹਾ ਜਿਹਾ ਹੀ ਲੈ ਗਏ ਤੇ ਨਾ ਵੀ ਪਤਾ ਨਹੀਂ ਕਿੱਥੇ ਕੁ ਜਾਣਾ, ਕਿੱਥੇ ਕੁ ਨਹੀਂ। ਬਾਕੀ ਰਾਤ ਇੱਥੇ ਪਹੁੰਚ ਗਏ ਤੇ ਉੱਥੇ ਸੀਜ਼ਨ ਤੁਹਾਨੂੰ ਪਤਾ ਹੀ ਆ ਨਾ ਵੀ ਜਿਹੜੇ 5-7 ਦਿਨ ਸੀਜ਼ਨ ਦੇ ਬਾਈ, ਮਹੀਨਿਆਂ ਦਾ ਕੰਮ ਮੰਨ ਲਓ ਹਫ਼ਤਿਆਂ ਦੇ ਵਿੱਚ ਹੀ ਖਤਮ ਹੋ ਗਿਆ। ਵੀ ਐਤਕੀ ਮਸ਼ੀਨ ਥੋੜ੍ਹੀ ਜਿਹੀ ਹੈ ਨਾ ਜ਼ਿਆਦਾ ਆਉਣ ਕਰਕੇ ਸੀਜ਼ਨ ਘੱਟ ਲੰਬਾ ਚੱਲਿਆ। ਜਾਣੀ ਚਲੋ ਮਹਾਰਾਜ ਦੀ ਕਿਰਪਾ, ਜੋ ਕਰਮਾਂ ਦੇ ਵਿੱਚ ਲਿਖਿਆ ਸੀ ਨਾ, ਵੀ ਉਹ ਕੰਮ ਵਧੀਆ ਹੋ ਗਿਆ, ਵੀ ਜਿਵੇਂ ਮਾਲਕ ਦੀ ਲਿਖਿਆ ਵਾਲੀ ਦਾਣਾ ਪਾਣੀ ਹੈ ਨਾ। ਬਾਕੀ ਹੁਣ ਦੇਖਦੇ ਹਾਂ, ਕਰਦੇ ਹਾਂ ਤਿਆਰੀ ਕਿਧਰੇ ਪਾਸੇ ਦੀ। ਹਜੇ ਮੰਨ ਲਓ ਪਲਾਨ ਤਾਂ ਬਣਦਾ, ਹਜੇ ਕਦੇ ਬਣ ਜਾਂਦਾ, ਕਦੇ ਕੈਂਸਲ ਹੋ ਜਾਂਦਾ, ਵੀ ਮਨ ਦੋ ਚਿੱਤਾ ਜਿਹਾ ਹੋਇਆ ਪਿਆ। ਅੱਜ ਸ਼ਾਮ ਤੱਕ ਹਨਾ ਵੀ ਮੰਨ ਲਾ ਕਿਸੇ ਨਾ ਕਿਸੇ ਲੋਟ ਕੱਢਾਂਗੇ ਮਸ਼ੀਨ ਕਿਸੇ ਪਾਸੇ ਨੂੰ, ਐਂ ਖੜਾਉਂਦੇ ਤਾਂ ਹੈ ਨਹੀਂ ਹਜੇ। ਕਿਉਂ ਬਾਈ, ਐ ਤੁਹਾਨੂੰ ਪਤਾ ਹਨਾ ਵੀ ਨਵੀਂ ਮਸ਼ੀਨ ਆ, ਜੇ ਤਾਂ ਪੁਰਾਣੀ ਹੁੰਦੀ, ਮੌਲੀ ਆ ਵੀ ਨਟ ਢਿੱਲਾ ਹੋ ਗਿਆ। ਵੀ ਨਵੀਂ ਮਸ਼ੀਨ ਕਰਕੇ ਨਾ ਬਾਈ ਤੁਹਾਨੂੰ ਪਤਾ ਹੀ ਆ ਵੀ ਖਾਸਾ ਦੇਖਣਾ ਪੈਂਦਾ ਵੀ ਕਿਸ ਤਰ੍ਹਾਂ ਦੀ ਮਸ਼ੀਨ ਆ ਨਾ, ਵੀ ਉਹਦੇ ਕਰਕੇ ਚੱਲਣਾ ਪੈਂਦਾ। ਜੇ ਮੰਨ ਲਓ ਮਸ਼ੀਨ ਫ੍ਰੀ ਹੋਵੇ ਫਿਰ ਤਾਂ ਚਲੋ ਐਂ ਹੁੰਦਾ ਵੀ ਚਲੋ ਕੋਈ ਨਹੀਂ, ਆਪਾਂ ਕਿਹੜਾ ਹੁਣ ਦੇਣਾ। ਬਾਕੀ ਤੁਹਾਨੂੰ ਪਤਾ ਹੀ ਆ, ਟੈਨਸ਼ਨ ਆ ਜਿੰਨਾ ਟਾਈਮ ਆ ਨਾ ਹੈਗੀ ਆ, ਨਹੀਂ ਉਨਾ ਟਾਈਮ ਤਾਂ ਸਿਸਟਮ ਦਿਮਾਗ ਤੇ ਲੋਡ ਰਹਿਣਾ ਹੀ ਰਹਿਣਾ ਹੈ ਨਾ, ਜਦ ਤੱਕ ਫ੍ਰੀ ਨਹੀਂ ਹੁੰਦੀ। ਚਲੋ ਬਾਕੀ ਇੱਥੇ ਨਾ ਆਪਣੇ ਮਸ਼ੀਨ ਖੜ੍ਹੀ ਤੀ ਉਰੇ, ਮਸ਼ੀਨਾਂ ਖੜ੍ਹੀਆਂ ਤੀ ਆਪਣੇ ਲਾ ਕੇ ਉਰੇ, ਮੰਨ ਲਓ ਦੁਕਾਨ ਵਾਲੇ ਨੂੰ ਕਬਾੜੀਏ ਜੇ ਕੋਲ ਕੋਈ ਨਾ ਕਟਾ ਗਿਆ ਕਬਾੜ ਦੇ ਵਿੱਚ। ਆਪਣੇ ਪਾ ਟੂਲ ਆ ਜਿਹੜੇ, ਟੂਲ ਮਸ਼ੀਨ ਤੇ ਬਹੁਤ ਘੱਟ ਆ, ਵੀ ਮੰਨ ਲਓ ਜਿਹੜੇ ਕੰਪਨੀ ਦੇ ਟੂਲ ਦਿੱਤੇ ਹੋਏ ਆ ਨਾ, ਉਹੀ ਟੂਲ ਆ। ਬਾਕੀ ਦੋ ਟਰੰਕ ਲਾਏ ਹੋਏ ਆ ਮਗਰ, ਫਿਰ ਵੀ ਸਮਾਨ ਜਾਣੀ ਮਾੜਾ ਮੋਟਾ ਵੱਧ ਆ। ਜਾਣੀ ਸਾਡੀ ਸਲਾਹ ਤੀ ਵੀ ਜਿਹੜਾ ਆਹ ਆਪਣੇ ਉਰੇ ਟੂਲ ਲੱਗਿਆ ਨਾ, ਆਹ ਕੰਪਨੀ ਵਾਲੇ ਆਹ ਲਾ ਕੇ ਦਿੰਦੇ ਆ ਸਾਈਡ ਤੇ, ਇਹ ਟੂਲ ਦੀ ਜਗ੍ਹਾ ਬੜਾ ਟੂਲ ਬਣਵਾ ਲਈਏ ਜਾਂ ਲਾ ਲਈਏ। ਪਰ ਉੱਥੇ ਮਸ਼ੀਨਾਂ ਖੜ੍ਹੀਆਂ ਨੇ ਬਾਈ ਇਹਨਾਂ ਕਬਾੜ ਦੇ ਵਿੱਚ, ਇੱਕ ਜੌਂਡੀਅਰ ਖੜ੍ਹੀ ਸੀ, ਤਿੰਨ ਕਈ ਮਸ਼ੀਨਾਂ ਖੜ੍ਹੀਆਂ ਤੀਆਂ। ਵੀ ਚਲੋ ਦੇਖ ਕੇ ਜੇ ਟੂਲ ਕੋਈ ਲੋਟ ਆਉਂਦਾ ਹਨਾ, ਮੌਲੀ ਨੂੰ ਮੈਂ ਕਿਹਾ ਚੱਲ ਗੇੜਾ ਮਾਰ ਆਉਂਦੇ ਆ, ਜੇ ਆਪਣੇ ਲੋਟ ਆ ਗਿਆ ਕੋਈ ਚੱਕ ਲਿਆਵਾਂਗੇ, ਨਹੀਂ ਆਊਗਾ ਤਾਂ ਰਹਿਣ ਦਾਂਗੇ ਹਨਾ, ਫਿਰ ਨਿਕਲ ਜਾਂਗੇ। ਵੀ ਐਂ ਵੀ ਸਮਾਨ ਬਈ ਹਨਾ ਉਤਾਰਨਾ ਚੜ੍ਹਾਉਣਾ, ਇੱਕ ਤਾਂ ਬੈਰਿੰਗਾਂ ਦੀ, ਬੈਰਿੰਗ ਬੂਰਿੰਗ ਆ ਜਿਹੜੇ ਵੀ ਚਲੋ ਟੂਲ ਬੰਦ ਮਾਰਾਂ ਜਿੰਦਾ ਜੁੰਦਾ ਲੱਗੇ ਉਹਨੂੰ ਵਧੀਆ ਸਿਸਟਮ ਰਹਿੰਦਾ ਫਿਰ ਹਨਾ, ਵੀ ਬੰਦੇ ਨੂੰ ਉਤਾਰਨੇ ਚੜ੍ਹਾਉਣੇ ਦੀ ਟੈਨਸ਼ਨ ਖਤਮ ਹੋ ਜਾਂਦੀ ਆ। ਬਾਕੀ ਕੋਸ਼ਿਸ਼ ਤਾਂ ਬਹੁਤ ਕਰੀਦੀ ਆ ਨਾ ਵੀ ਸਮਾਨ, ਪਰ ਸਮਾਨ ਬਈ ਜਿੰਨਾ ਆਪਾਂ ਲਈ ਜਾਂਦੇ ਆ ਵਧੀ ਜਾਂਦਾ ਹਨਾ। ਪਰ ਇੱਕ ਗੱਲ ਦੇਖੀਏ, ਜਿਹੜਾ ਸਮਾਨ ਸਾਲਾ ਕੋਲ ਹੋਊਗਾ ਉਹਦੀ ਬ੍ਰੇਕ ਡਾਊਨ ਵੀ ਨਹੀਂ ਆਊਗੀ, ਜਿਹੜਾ ਸਮਾਨ ਨਹੀਂ ਕੋਲ ਹੋਊਗਾ ਉਹਦੀ ਉਹ ਬ੍ਰੇਕ ਡਾਊਨ ਆਊਗੀ। ਪਹਿਲਾਂ ਸਾਡੇ ਕੋਲ ਨਾ ਦੋ ਕਲੱਚ ਪਲੇਟਾਂ ਪਈਆਂ ਤੀਆਂ, ਹਨਾ। ਕਲੱਚ ਪਲੇਟਾਂ ਨੇ ਜਮੀ ਮੈਂ ਕਹਿੰਦਾ ਕਣਕ ਦੇ ਸੀਜ਼ਨ 'ਚ ਵੀ ਉਹ ਪਈਆਂ ਹੀ ਰਹੀਆਂ, ਐਤਕੀ ਪਈਆਂ ਰਹੀਆਂ। ਐਤਕੀ ਮੈਂ ਸੋਆਬੀਨ ਤੇ ਲੈ ਕੇ ਹੁਣ ਬੰਦੇ ਨੂੰ ਆ ਕੇ ਲਾਸਟ ਜਾ ਕੇ ਇੱਕ ਬੰਦੇ ਨੂੰ ਦੇ ਦਿੱਤੀ। ਮੈਂ ਕਿਹਾ ਚੱਲ ਤੂੰ ਲੈ ਲੈ ਯਾਰ ਹਨਾ, ਵੀ ਮੇਰੇ ਕੋਲ ਤਾਂ ਪਈ ਓ ਆ। ਮੈਂ ਜਦੇ ਕਲੱਚ ਪਲੇਟ ਦੀ ਲੋੜ ਪੈ ਗਈ 10 ਦਿਨਾਂ ਬਾਅਦ। ਇਹੋ ਜਿਹਾ ਸਿਸਟਮ ਆ ਵੀ ਜਿਹੜਾ ਸਮਾਨ ਕੋਲ ਆ ਉਹਦੀ ਲੋੜ ਨਹੀਂ ਪੈਣੀ, ਬਾਹਰੋਂ ਸਮਾਨ ਆਉਣ ਦੀ ਲੋੜ ਪੈਣੀ ਆ। ਬਾਕੀ ਇੱਧਰ ਸਮਾਨ ਤੁਹਾਨੂੰ ਪਤਾ ਹੀ ਆ ਨਾ ਬਈ ਫਿਰ ਮਹਿੰਗਾ ਡਬਲ ਆ। ਹੁਣ ਤੁਸੀਂ ਹਿਸਾਬ ਲਾ ਲਓ, ਇੱਕ ਦਿਨ ਮੈਂ ਕਾਟਰ ਲੈਣ ਚੱਲ ਗਿਆ, ਜਿਹੜੀ ਥ੍ਰੈਸ਼ਰ ਵਾਲੀ ਪੁਲੀ ਦੇ ਵਿੱਚ ਲੰਬੀ ਕਾਟਰ ਲੱਗਦੀ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਦੇ ਵਿੱਚ ਵੀ ਉਹ ਕਿੰਨੇ ਦੀ ਆਉਂਦੀ ਆ। ਬਈ ਇੱਥੇ 270 ਰੁਪਏ ਦੀ ਕਾਟਰ ਕਹਿਣ ਮੈਨੂੰ, ਮੈਂ ਲਈ ਨਹੀਂ ਵੈਸੇ। ਸਾਡੀ ਕਾਟਰ ਚਲੋ ਥੋੜ੍ਹੀ ਜਿਹੀ ਮਿਸਟੇਕ ਕਰਦੀ ਸੀ, ਪਰ ਸਿੰਮਾਂ ਲਾ ਕੇ ਲਾ ਲਈ ਅਸੀਂ। 270 ਰੁਪਏ ਦੀ ਇਕੱਲੀ ਕਾਟਰ। ਤੁਸੀਂ ਹਿਸਾਬ ਲਾ ਲਓ ਵੀ ਯਾਰ ਮੈਂ ਦੇਖਿਆ ਕਾਟਰ ਤੇ ਹੀ ਪਤਾ ਲੱਗਿਆ ਰੇਟ ਹਨਾ। ਮੈਂ ਸਮਾਨ ਲਿਆ ਨਹੀਂ ਥੋੜ੍ਹਾ ਜਿਹਾ, ਮੈਂ ਉੱਥੇ ਹੀ ਛੱਡ ਕੇ ਆ ਗਿਆ। ਮੈਂ ਕਿਹਾ ਨਾ ਵੀ ਆਪਾਂ ਨਹੀਂ ਲੈਂਦੇ ਯਾਰ ਇੰਨਾ ਮਹਿੰਗਾ ਸਮਾਨ, ਕੀ ਕਰਾਂਗੇ ਨਾ, ਕਿੱਥੇ ਪਾਵਾਂਗੇ ਵੀ। ਨਾਲੇ ਇਹ ਨਹੀਂ ਪਤਾ ਵੀ ਓਰੀਜਨਲ ਆ ਕਿ ਡੁਪਲੀਕੇਟ ਆ। ਕਾਟਰਾਂ ਵੀ ਚਿੱਟੀਆਂ ਜਿਹੀਆਂ ਦੀਆਂ, ਮੈਂ ਕਿਹਾ ਨਾ ਕਾਲੀ ਕਾਟਰ ਜਿਹੜੀ ਉਹ ਵਧੀਆ ਹੁੰਦੀ ਆ ਨਾ, ਚਿੱਟੀ ਜਿਹੀ ਕਾਟਰ ਤਾਂ ਤੁਹਾਨੂੰ ਪਤਾ ਹੀ ਆ, ਉਹਦਾ ਇੱਕ ਨਾਮ ਹੁੰਦਾ, ਨਿਕਲ ਜਿਹਾ ਹੀ ਘੁਮਾਇਆ ਹੁੰਦਾ ਉੱਪਰ ਸਰੀਏ ਦੇ। ਚਲੋ ਬਾਕੀ ਦੇਖਦੇ ਆ, ਨਾਲੇ ਦਿਖਾਉਂਦੇ ਆ ਤੁਹਾਨੂੰ ਮਸ਼ੀਨਾਂ। ਇੱਕ ਤਾਂ ਬਈ ਜਮੀ ਨਵੀਂ ਖੜਾ ਗਿਆ ਕੋਈ ਟਰੈਕਟਰ ਵਾਲੀ ਨਾ, ਜਮੀ ਨਵੀਂ ਮਸ਼ੀਨ ਮੰਨ ਲਓ ਡੱਕ ਗਿਆ, ਉਹ ਵੀ ਤੁਹਾਨੂੰ ਦਿਖਾਊਂਗਾ। ਬਿਲਕੁਲ ਵੀ ਚੱਲੀ ਨਹੀਂ ਹੈਗੀ ਮਸ਼ੀਨ ਅਜੇ ਉਹ। ਆਹ ਖੜੀ ਆਪਣੀ ਕਰਮ ਵਾਲੀ। ਰਾਤ ਅਸੀਂ ਪਹੁੰਚ ਗਏ ਇੱਥੇ, ਮੋਟਰਸਾਈਕਲ ਲਾ ਲਿਆ ਬਈ, ਸਮਾਨ ਸਮੂਨ ਤਾਂ ਅਜੇ ਉੱਪਰ ਆ। ਆਹ ਦੁਕਾਨ ਤੀ ਆਪਣੀ ਹੈ ਨਾ ਜਿਹੜੀ ਆਪਾਂ ਲਈ ਹੋਈ ਤੀ। ਚੱਲੀਏ ਵੀ ਮੋਲੀ? ਹਾਂ ਚੱਲੀਏ।
ਚਲੋ ਜੀ ਚਲੋ।
ਬੰਦਾ ਪੱਟਿਆ ਮੌਲੀ ਨੇ ਇੱਕ ਲੋਕਲ ਦਾ ਡਰਾਈਵਰ, ਭਲੇ ਆਈ ਗਈ ਨਹੀਂ ਦਿੰਦਾ ਉਹ, ਸੀਜ਼ਨ ਨਿਬੜਿਆ ਨਹੀਂ ਅਜੇ ਉਹਦਾ।
ਅੱਜ ਦਾ ਰਹਿ ਗਿਆ ਹੁਣ ਤਾਂ।
ਕਹਿੰਦਾ ਅੱਜ ਆ ਜਾਊਂਗਾ।
6 ਕਿੱਲੇ ਰਹਿ ਗਿਆ ਜੀ।
ਬੁਲਾ ਲਾ ਯਾਰ ਉਹਨੂੰ।
ਕਰਿਆ ਤਾਂ ਹੈਗਾ ਜੀ ਫੋਨ।
ਹਾਂ।
ਕਰਿਆ ਫੋਨ ਹੁਣ।
ਉਹਦੇ ਕਰਕੇ ਰੁਕੇ ਆ ਕਿ ਤੇਰੇ ਕਰਕੇ ਰੁਕੇ ਆ ਅੱਜ ਅਸੀਂ, ਦੱਸ ਦੇਣਾ ਸੀ ਉਹਨੂੰ। ਹੈਂ?
ਬਾਕੀ ਦੇਖ ਲਾ ਕਰਕੇ ਦੁਪਹਿਰੇ ਹੀ ਫੋਨ।
ਆਹੋ, ਫਿਰ ਨਾਲੇ ਲੈ ਚੱਲਾਂਗੇ ਉਹਨੂੰ ਬਾਅਦ ਚ, ਫਿਰ ਐਂ ਉਹ ਕਿੱਥੇ ਕਾ ਧੱਕੇ ਖਾਂਦਾ ਫਿਰੂਗਾ ਬੱਸਾਂ ਬੁੱਸਾਂ 'ਚ।
ਆਹੋ, ਇੱਕ ਨੇ ਗੱਲ।
ਇਹ ਕਿ ਨਹੀਂ?
ਹਾਂ ਜੀ।
ਲਾ ਤਾ ਜਿੰਦਾ।
ਹਾਂ ਜੀ, ਹਾਂ।
ਚੱਲੀਏ ਫਿਰ?
ਚਲੋ ਚਲੋ।
ਚਲੋ ਚੱਲਦੇ ਆ ਬਾਈ ਫਿਰ। ਆ ਵੀ ਲਾ ਦੇ ਮੌਲੀ, ਸਕੰਜੇ ਨੂੰ ਵੀ ਲੱਗਦਾ ਨਹੀਂ। ਹੈਂ? ਯਾਦ ਕਰਾਈ ਮੇਰੇ ਜਿੰਦੇ ਉਧਰ ਦੋ ਤਿੰਨ ਲੈ ਕੇ ਆਏ, ਦੋ, ਇੱਕ ਛੋਟਾ ਜਿੰਦਾ ਲੈ ਕੇ ਆਈਏ, ਦੋ ਜਿੰਦੀਆਂ ਉੱਪਰ ਲਾਓ ਟੂਲ ਨੂੰ ਲਾਉਣ ਨੂੰ।
ਲਿਆਉਣਾ ਦੋ ਤਿੰਨ।
ਹੈਂ?
ਸਾਰੇ ਖਰਾਬ ਹੋ ਗਏ।
ਖਰਾਬ ਕੇ ਤੋੜੀ ਗਿਆ ਬੰਟੀ ਪਤੰਦਰ, ਜਿਹੜਾ ਦੇਖਦਾ ਜਰੇ ਮਾਰਦਾ ਸੀ, ਥੋੜੀ ਜਰੇ ਤੋੜ ਦਿੰਦਾ ਸੀ। ਚੱਲੀਏ ਫਿਰ? ਚਲੋ ਬਾਈ ਚੱਲਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਜਮੀ ਨਵੀਂ ਮਸ਼ੀਨ, ਨਵੀਂ ਜਮੀ ਨਵੀਂ ਦੀ ਉਹ ਤਾਂ ਮੌਲੀ ਹੈ ਨਾ।
ਆਹ ਜਿਹੜੀ ਕਬਾੜ 'ਚ ਖੜੀ ਆ।
ਹਾਂ, ਆਪਾਂ ਤਾਂ ਟੂਲ ਲਿਆਉਣਾ ਬਾਈ, ਲਾ ਕੇ ਟੂਲ ਆ ਬਹੁਤ ਕੰਮ ਦੇ ਉਹਨਾਂ ਦੇ। ਹੁਣ ਬਣਵਾਵਾਂਗੇ, ਇੱਥੇ ਟਾਈਮ ਲਾਉਣਗੇ ਨਾ, ਜਿਹੜੀ ਸੀਟ ਥੱਲੇ ਟੂਲ ਆ ਜਾਊਗਾ, ਜੌਂਡੀਅਰ ਤੇ ਲੱਗਿਆ ਨਾ ਮੌਲੀ ਜਿਹੜਾ, ਉਹ ਟੂਲ ਆਪਣਾ ਬਹੁਤ ਸੈੱਟ ਆ ਜਾਊਗਾ ਨੀ।
ਦੋ ਸੈੱਟ ਆ ਜਾਣੇ ਨੇ।
ਹੈਂ?
ਦੋ ਸੈੱਟ ਜਿਹੜੇ ਲੱਗੇ ਨੇ।
ਉਹ ਦੂਆ ਟਰੰਕ ਲੱਗਿਆ ਹੋਇਆ ਮਗਰ ਮਸ਼ੀਨ ਤੇ ਦੂਈ ਤੇ ਨਾ, ਟਰੈਕਟਰ ਵਾਲੀ ਤੇ ਬਣਵਾਇਆ। ਚੱਲ ਦੇਖਦੇ ਆ, ਕਿਆ ਪਤਾ ਕੋਈ ਲਾਹ ਹੀ ਲੈ ਗਿਆ ਹੋਵੇ, ਇਹ ਵੀ ਨਹੀਂ ਕੋਈ ਪਤਾ। ਚਲੋ ਚੱਲਦੇ ਆ ਜੀ ਬਾਈ ਜੀ ਫਿਰ। ਹਾਂ ਮੌਲੀ, ਦੇਖ ਲਿਆ ਟਰੰਕ ਟਰੰਕ?
ਹਾਂ ਜੀ। ਹਾਂ ਜੀ, ਹਾਂ, ਟਰੰਕ ਤੇ।
ਹਾਂ, ਬਹੁਤ ਵੱਡਾ ਕੰਮ ਆ ਬਾਈ ਬੰਦਿਆਂ ਦਾ ਨਾ ਵੀ।
ਹਾਂਜੀ।
ਆਹ ਖੜੀ ਇੱਕ ਮਸ਼ੀਨ ਇੰਦਾ ਨਾ ਮੌਲੀ ਉਹ।
ਹਿੰਦ ਆ ਨਾ, ਹਿੰਦ ਮਸ਼ੀਨ ਉਹ ਖੜੀ ਆ ਇੱਕ, ਉਹਦੇ ਬਾਅਦ ਆਹ ਖੜੀ ਆ ਬਈ ਮਹਿੰਦਰਾ ਦੀ, ਟਰੈਕਟਰ ਵਾਲੀ ਆ ਨਾ, ਗੀਰ ਵਾਲਿਆਂ ਦੀ ਮਸ਼ੀਨ ਆ। ਜਿਵੇਂ ਮੰਨ ਲਓ ਕੰਪਨੀ ਦੇ ਵਿੱਚੋਂ ਹਨਾ ਮਸ਼ੀਨ ਆਈ ਤੀ, ਕਟਰ ਉੱਪਰ ਧਰ ਕੇ ਦਿੰਦੇ ਆ ਕੰਪਨੀ ਵਾਲੇ, ਉਦਾਂ ਹੀ ਮਸ਼ੀਨ ਬਾਈ ਕਬਾੜ 'ਚ ਆ ਗਈ। ਇਹ ਦੁਕਾਨ ਵਾਲੇ ਕੋ ਆ ਗਈ, ਵੈਸੇ ਕਬਾੜ ਨਹੀਂ ਹੈਗੀ ਇਹ। ਜਿਹੜਾ ਟਰੈਕਟਰ ਵੇਚਦਾ ਨਾ ਬੰਦਾ ਉਰੇ, ਟਰੈਕਟਰ ਦਾ ਡੀਲਰ ਅਰਜਨ ਦਾ, ਉਹਦੇ ਕੋਲੇ ਮਸ਼ੀਨ ਪਹੁੰਚ ਗਈ ਇਹ। ਵੀ ਸਮਝ ਤੇ ਨਹੀਂ ਲੱਗੀ ਵੀ ਮਸ਼ੀਨ ਇਹ ਕਿਵੇਂ ਆਈ ਉਰੇ। ਤੇ ਨਵੀਂ ਮਸ਼ੀਨ ਬਈ ਹਨਾ, ਹਜੇ ਤੱਕਰ ਤੁਸੀਂ ਐ ਹਿਸਾਬ ਲਾ ਲਓ ਵੀ ਫੀਟਰ ਦਾ ਰੰਗ ਨਹੀਂ ਉਤਰਿਆ ਮਸ਼ੀਨ ਦਾ, ਵੀ ਇੰਨੀ ਹਨਾ ਵੀ ਫੀਟਰ ਦਾ ਰੰਗ ਤੱਕਰ ਨਹੀਂ ਉਤਰਿਆ ਹੈਗਾ। ਮਸ਼ੀਨ ਜਿਹੜੀ ਇਹ ਇੱਥੇ ਪਹੁੰਚ ਗਈ। ਬਹੁਤ ਜਮੀ ਨਵੀਂ ਮਸ਼ੀਨ ਆ ਹਜੇ। ਮੰਨ ਲਓ ਉੱਪਰ ਤੇ ਜਿਵੇਂ ਕਟਰ ਹਨਾ ਕੰਪਨੀ ਰੱਖ ਕੇ ਭੇਜਦੀ ਆ, ਬਾਕੀ ਤੁਸੀਂ ਬਲੇਡ ਫਿੰਗਰਾਂ ਤੇ ਐਸਟੀਮੇਟ ਹਨਾ ਲਾਇਆ ਸੀ ਤਾਂ ਰੰਗ ਦੇਖ ਲਓ ਜਮੀ ਹੀ ਨਹੀਂ ਬਾਈ ਉਤਰਿਆ। ਜਾਣੀ ਹਾਂ ਜਰ ਜੁਰ ਜੀ ਲੱਗੀ ਬਾਹਰ ਖੜੀ ਹੋਣ ਕਰਕੇ। ਵੀ ਪਹਿਲੀ ਵਾਰੀ ਇਹੋ ਜਿਹਾ ਚਾਂਸ ਦੇਖਿਆ ਨਾ ਵੀ ਯਾਰ। ਇਹ ਵੀ ਦੇਖ ਲਓ ਹਨਾ ਲੋਹਾ ਵੀ ਜਿਹੜਾ ਕਿਸੇ ਦੇ ਘਰੇ ਵੀ ਨਹੀਂ ਗਿਆ। ਮੈਨੂੰ ਤਾਂ ਲੱਗਦੀ ਨਹੀਂ ਵੀ ਕਿਸੇ ਦੇ ਘਰੇ ਗਈ ਹੋਊ ਮੋਲੀ। ਹੈ
ਇਹ ਉੱਪਰ ਖੜੀ ਆ ਜੀ।
ਹੈਂ?
ਉੱਪਰ ਖੜੀ ਆ ਇੱਥੇ।
ਦੇਖ ਲਾ ਉੱਕਣੇ ਮਸ਼ੀਨ ਇੱਕਣੇ ਹਲੇ ਫੀਟਰ ਦੇ ਚੈਨ ਫੱਟੀਆਂ ਵੀ ਦੰਦੇ ਦੱਸਦੇ ਆ ਨਾ ਬਈ, ਜਮੀ ਨਹੀਂ ਚੱਲੀ ਮਸ਼ੀਨ ਜਮਾਂ ਹੀ, ਵੀ ਸਿੱਧੀ ਇੱਥੇ ਆ ਗਈ। ਹੁਣ ਆਏ ਤੇ ਪਤਾ ਲੱਗੂ ਸੇਠ ਤੇ ਵੀ ਕਿਆ ਗੱਲ ਆ, ਹੈ ਕਿ ਨਹੀਂ। ਦੇਖ ਕੇ ਟਾਇਰ ਟੂਰ ਵੀ ਹੈ ਨਹੀਂ ਹਨਾ, ਮਗਰ ਵਾਲੇ ਵੀ ਨਹੀਂ ਹੈਗੇ। ਬਾਕੀ ਸਮਾਨ ਖੋਲ ਖੂਲ ਕੇ ਲੈ ਗਏ ਬੰਦੇ। ਮੋਲੀ ਆਹ ਟੂਲ ਵੀ ਆਪਾਂ ਲਾ ਹੀ ਲੈਨੇ, ਸਕੰਜੇ ਵੀ ਫਿੱਟ ਕਰ ਲਾ, ਵਧੀਆ ਟੂਲ ਆ। ਹੈਂ, ਟਾਂਕੇ ਹੀ ਲੱਗੇ ਹੋਏ ਆ, ਟਾਂਕੇ ਪੱਟ ਰਾਂਗੇ ਆਹ। ਹਿਸਾਬ ਲਾ ਲਓ, ਨਹੀਂ ਔਗਰ ਦੇ ਵਿੱਚੋਂ ਵੀ ਜਿਹੋ ਜਿਹਾ ਰੰਗ ਕੰਪਨੀ ਨੇ ਕਰਕੇ ਦਿੱਤਾ ਤਾ ਨਾ, ਉਹੋ ਜਿਹਾ ਹੀ ਰੰਗ ਪਿਆ। ਬਾਕੀ ਇਹਦੇ ਐ ਵੀ ਸਮਾਨ ਜਿਹਨੂੰ ਲੋੜ ਆ ਨਾ, ਕੋਈ ਸਟਾਫ ਬੱਕਰ ਲੈ ਗਿਆ, ਜਿਹਦਾ ਕਿਸੇ ਦਾ ਇੱਕ ਟੁੱਟਿਆ ਇੱਕ ਲੈ ਗਿਆ। ਬਾਕੀ ਇੱਕਣੇ ਆ ਸਟਾਫ ਬੱਕਰ ਵੀ ਬਾਈ ਹਨਾ, ਸਮਾਨ ਵੀ ਹੁਣ ਗਲਣ ਲੱਗ ਗਿਆ। ਦੇਖ ਲਓ ਵੀ ਅਸੀਂ ਤਾਂ ਆਹ ਟੂਲ ਆ ਬਈ ਹਨਾ, ਆਹ ਟੂਲ ਆ ਜਿਹੜੇ ਇਹਦੇ ਨਾਲ ਵਧੀਆ ਵੈਸੇ ਬਣੇ ਹੋਏ ਆ, ਜਿਵੇਂ ਆਪਾਂ ਮਸ਼ੀਨ ਤੇ ਆਪਾਂ ਲਾਉਂਦੇ ਆ ਨਾ, ਆਹ ਟੂਲ ਵਧੀਆ ਟੂਲ ਆ। ਇੱਕ ਟੂਲ ਇਹ ਤੇ ਇੱਕ ਉਹ ਪਰੇ ਜੌਂਡੀਅਰ ਖੜੀ ਆ। ਚੱਲ ਸਾਡੇ ਲਾ ਕੇ ਖੜੀ ਤੀ ਉਰੇ, ਮੌਲੀ ਕਹਿੰਦਾ ਵੀ ਬਾਈ ਟੂਲ ਸਮਾਨ ਚੜਾਉਣਾ ਤਾਰਨਾ ਪੈਂਦਾ ਹਨਾ, ਵੀ ਚੱਲ ਟੂਲ ਲੈ ਲੈਂਦੇ, ਇਹਦੇ ਵਿੱਚ ਵਧੀਆ ਸਿਸਟਮ ਆ ਜਾਇਆ ਕਰੂਗਾ। ਬਾਕੀ ਐਲੀਵੇਟਰ ਆ ਨਾ ਬਈ, ਵੀ ਇਹ ਤਾਂ ਬੇਭਾਗੀ ਹਜੇ ਕਿਸੇ ਦੇ ਘਰੇ ਗਈ ਓ ਨਹੀਂ ਹੈਗੀ, ਜਿੱਥੇ ਬਸ ਸਿੱਧੀ ਉਰੀ ਆ ਗਈ, ਇੱਥੇ ਦੀ ਇੱਥੇ ਹੀ ਖੜੀ ਹੈ ਇਹ ਹਨਾ। ਕਟਰ ਵੀ ਨਹੀਂ ਬਾਈ ਲਾਇਆ, ਕੰਪਨੀ ਕਟਰ ਇੱਥੇ ਚੜਾ ਕੇ ਦਿੰਦੀ ਆ ਨਾ, ਜਦੋਂ ਪੰਜਾਬ ਤੋਂ ਮਸ਼ੀਨ ਆਉਂਦੀ ਆ ਨਾ ਬਣ ਕੇ ਇਹ, ਤਾਂ ਕਟਰ ਉੱਪਰ ਚੜਾ ਕੇ ਦਿੰਦੀ ਆ ਕੰਪਨੀ। ਇੱਕ ਉਹ ਖੜੀ ਆ ਹਿੰਦ, ਇਹ ਵੀ ਕਿਸੇ ਦਾ ਨਹਾਰ ਪਾ ਕੇ ਆਈ ਹੋਣੀ ਆ ਕਰਮ ਵਾਲੀ। ਖੱਟੜਾ ਲਿਖਿਆ ਹੋਇਆ ਪਿੱਛੇ, ਖੱਟੜਾ। HR number ਆ, ਬਾਕੀ ਹਰਿਆਣਾ ਨੰਬਰ ਆ, ਹਰਿਆਣਾ। ਵੀ ਆਹ ਮਸ਼ੀਨ ਤਾਂ ਜਮੀ ਨਵੀਂ ਆ। ਮੱਲੀ ਇਹ ਕੋਈ ਗੱਲਬਾਤ ਹੋਈ ਹੋਊ ਹਨਾ?
ਹਾਂ ਜੀ।
ਹੈਂ, ਜਾਂ ਤਾਂ ਕੋਈ ਭਾਈਆਂ ਭੂਈਆਂ ਦੇ ਹੋਣੀ ਹੈ ਜਾਂ ਕੋਈ ਰੌਲਾ ਹੋ ਗਿਆ ਹੋਣਾ ਨਾ।
ਹਾਂ, ਗੱਲਬਾਤ ਉਹ ਤਾਂ ਹੀ ਖੜੀ ਆ।
ਕਈ ਵਾਰੀ ਅਗਲਾ ਐ ਹੁੰਦਾ ਵੀ ਆਉਂਦੀ ਜਾਂਦੀ ਰੋਡ ਤੇ ਹਨਾ ਕੋਈ ਗੱਲਬਾਤ ਹੋ ਜਾਂਦੀ ਹੈ, ਪਰ ਰੋਡ ਤੇ ਤਾਂ ਗੱਡੀ ਤੇ ਲੋਡ ਹੋ ਕੇ ਆਉਂਦੀ ਹੈ ਬਈ। ਹਜੇ ਤਾਂ ਹਿਸਾਬ ਲਾ ਲਓ, ਕੰਪਨੀ ਨੇ ਜਿਹੜੀਆਂ ਘੋੜੀਆਂ ਹਨਾ, ਘੋੜੇ ਦੇ ਉੱਪਰ ਗੱਡੀ ਦੇ ਉੱਪਰ ਚੜ੍ਹਦੀਆਂ ਘੋੜੀਆਂ ਲਾ ਕੇ ਦਿੰਦੀ ਆ ਕੰਪਨੀ। ਟਾਇਰ ਤਾਂ ਚਲੋ ਲੱਗ ਦਿੰਦੀ ਆ, ਉਹ ਘੋੜੀਆਂ ਵੀ ਹਜੇ ਨਾਲੇ ਲੱਗੀਆਂ ਹੋਈਆਂ। ਵੀ ਸਮਝਦੇ ਪਰੇ ਆ ਨਾ ਗੱਲ ਵੀ ਕੀ ਸਿਸਟਮ ਹੋਇਆ ਹੋਊ ਮਸ਼ੀਨ ਨਾਲ ਕੀ ਨਹੀਂ। ਨਵੀਂ ਮਸ਼ੀਨ ਜਮੀ ਅਨਟੱਚ, ਥਰੈਸ਼ਰ ਥਰੂਸਰ ਵੀ ਹਜੇ ਵਿੱਚੇ ਆ। ਕਣਕ ਵਾਲਾ ਮੁੱਲ ਕਿ ਜੀਰੀ ਵਾਲੇ ਦੇ ਵਿੱਚ? ਇਹਦੇ ਵਿੱਚ ਹੈਗਾ ਥਰੈਸ਼ਰ ਭਾਈ, ਜੀਰੀ ਵਾਲਾ ਥਰੈਸ਼ਰ ਆ ਵਿੱਚ। ਉਹ ਜੀਰੀ ਵਾਲਾ ਥਰੈਸ਼ਰ ਵਿੱਚੇ ਆ ਜੇ ਬਈ। ਹਾਂ, ਵਿੱਚੇ ਆ ਥਰੈਸ਼ਰ ਵੀ। ਚਲੋ ਬਾਕੀ ਇਹ ਨਹੀਂ ਪਤਾ ਹੁਣ ਵੀ ਆਪਾਂ ਨੂੰ ਤਾਂ ਬਈ ਗੱਲ ਦਾ ਪਤਾ ਨਹੀਂ ਹੈ ਨਾ ਵੀ ਕੀ ਸਿਸਟਮ ਆ ਕੀ ਨਹੀਂ। ਇਹ ਤਾਂ ਹੁਣ ਇੱਕ ਟੂਲ ਇਹ ਆ ਮੋਲੀ, ਹੋਰ ਕਿਹੜਾ? ਜੌਂਡੀਅਰ ਤੇ। ਬਾਕੀਆਂ ਜਿਹੜੇ ਟਰੈਕਟਰ ਵਾਲੇ ਬੀਜ ਲਾਉਂਦੇ ਆ ਨਾ, ਜੇ ਮੰਨ ਲਾ ਜਿਵੇਂ ਗੇਅਰ ਗੂਰ ਜਾਂ ਮਹਿੰਗਾ ਸਿਸਟਮ ਆ ਨਾ, ਜਿਵੇਂ ਗੇਅਰ ਗੂਰ ਜਾਂ ਸਿਸਟਮ ਮਹਿੰਗਾ ਨਾ, ਇਹ ਚੀਜ਼ਾਂ ਕਰ ਵਧੀਆ ਕਿਸੇ ਕੋਈ ਲੈ ਜਾਵੇ ਆਪਣਾ ਵੀਰ ਭਰਾ ਨਾ, ਤਾਂ ਛੱਤੀਸਗੜ੍ਹ ਦੇ ਵਿੱਚ ਖੜੀ ਆ, ਖੈਰਾਗੜ੍ਹ ਖੜੀ ਆ, ਖੈਰਾਗੜ੍ਹ। ਮਸ਼ੀਨ ਬਹੁਤ ਸੋਹਣੀ ਆ। ਪਹੁੰਚ ਗਏ ਬਈ ਆਪਣੀ ਮਸ਼ੀਨ ਦੇ ਕੋਲ। ਬਈ ਅੱਜ ਤੁਹਾਨੂੰ ਟੂਲ ਵਾਲੀ ਹਕੀਕਤ ਦੱਸੀਏ ਤਾਂ ਆਹ ਟੂਲ ਆ ਨਾ ਜਿਹੜਾ ਸਾਈਡ ਵਾਲਾ, ਇਹਦੀ ਜਗ੍ਹਾ ਟੂਲ ਮੇਰੀ ਸਲਾਹ ਤੀ ਵੀ ਚੱਲ ਬੜਾ ਲਾ ਦਈਏ ਨਾ, ਬੈਰਿੰਗ ਬੂਰਿੰਗ ਬਾਈ ਸਮਾਨ ਆ, ਜਿਵੇਂ ਬਾਲਟੀਆਂ ਬੈਰਿੰਗ ਦੇ ਵਿੱਚ ਬਾਲਟੀ ਭਰੀ ਵੀ ਆ ਨਾ, ਉਹ ਬਾਈ ਜ਼ਿਆਦਾ ਭਾਰੀ ਹੋਣ ਕਰਕੇ ਨਾ ਅਸੀਂ ਟੂਲ ਦੇ ਚੱਲ ਲੈਣ ਚੱਲ ਗਏ ਵੀ ਉਹ ਟੂਲ ਵਧੀਆ ਲੱਗੇ ਹੋਏ ਸੀ ਮਸ਼ੀਨਾਂ ਦੋਵਾਂ ਤੇ। ਅੱਜ ਤਾਂ ਇਹੋ ਜਿਹੀ ਕਰਤੂਤ ਹਰਕਤ ਹੋਈ ਸਾਡੇ ਨਾਲ ਵੀ ਪਹਿਲਾਂ ਤਾਂ ਬੰਦਾ ਕਹਿੰਦਾ ਵੀ ਅਸੀਂ ਚਲੋ ਨੰਬਰ ਸਾਡੇ ਕੋਲ ਹੈ ਨਹੀਂ ਤੇ ਉਦੋਂ ਅਸੀਂ ਉੱਥੇ ਲੰਘ ਕੇ ਆਏ ਤੇ ਨਾ, ਚਲੋ ਕਹਿੰਦਾ ਵੀ ਦੇ ਦੂਗਾ ਸਰਦਾਰ ਜੀ, ਤੁਸੀਂ ਆ ਜਿਓ ਜ਼ਰੂਰ, ਕੋਈ ਗੱਲ ਨਹੀਂ, ਤੁਸੀਂ ਵਿਜ਼ਿਟ ਕਰ ਲਿਓ ਇੱਕ ਵਾਰ ਮਾਲਕ ਨਾਲ, ਵੀ ਦੇ ਦੂਗਾ, ਉਹਨੇ ਕੀ ਕਰਾਉਣਾ ਹਨਾ। ਬਾਈ ਯਾਰ ਉਹ ਮਾਲਕ ਆਇਆ ਪਹਿਲਾਂ ਤਾਂ ਘੰਟੇ ਡੇਢ ਘੰਟੇ ਬਾਅਦ ਆਇਆ, ਫੇਰ ਕਹਿੰਦਾ ਜੀ ਮੈਂ ਟੂਲ ਨਹੀਂ, ਮੈਂ ਤਾਂ ਇਕੱਲੀ ਪੂਰੀ ਮਸ਼ੀਨ ਹੀ ਦੇਣੀ ਹੈ ਕੰਪਲੀਟ, ਮੈਂ ਨਹੀਂ ਕਹਿੰਦਾ ਸਮਾਨ ਨਹੀਂ ਦੇਣਾ ਹੈਗਾ। ਦੱਸੋ ਜੀ, ਮਸ਼ੀਨਾਂ ਗਲੀਆਂ ਪਈਆਂ ਕਬਾੜ ਦੇ ਵਿੱਚ, ਜਮੀ ਕਚਰਾ ਹੋਇਆ ਖੜਾ। ਕੱਲ੍ਹ ਤਾਂ ਇਹੋ ਜਿਹੀ ਕਲੋਲ ਹੋਈ, 40-45 ਕਿਲੋਮੀਟਰ ਗਏ ਵੀ ਅਸੀਂ ਦੋਨੇ ਸਾਜਰੇ ਭੱਜੇ ਵੀ ਜਾ ਕੇ ਟੂਲ ਲਿਆ ਕੇ ਫਿੱਟ ਕਰਕੇ ਸਮਾਨ ਧਰਦੇ ਹੋਵਾਂਗੇ। ਪਰ ਬਈ ਉੱਥੇ ਤਾਂ ਕੱਲ੍ਹ ਹੋਰੇ ਕਰਤੂਤ ਹੋ ਗਈ ਹੈ ਮੌਲੀ ਓਏ। ਕੱਲ੍ਹ ਤਾਂ ਮਹਾਂ ਹੋਰ ਬੜੇ ਇੱਥੇ ਦੇ ਪਲਾਨ ਬਣਾਉਂਦੇ ਜਾਂਦੇ ਨੇ ਵੀ ਗੱਡੀ ਕਰਕੇ ਮੌਲੀ ਨੂੰ ਬੱਸ ਚੜ੍ਹਾ ਦਾਂ ਟੂਲ ਲੈ ਕੇ, ਹੈ ਮੌਲੀ?
ਹੋਰ ਜੀ।
ਪਰ ਉੱਥੇ ਸਿਸਟਮ ਜਾ ਕੇ ਪੁੱਠਾ ਹੀ ਹੋ ਗਿਆ। ਚਲੋ ਕੋਈ ਗੱਲ ਨਹੀਂ ਬਾਈ, ਪੇਟੀ ਇੱਥੇ ਬਣਵਾ ਲਾਂਗੇ ਨਾ ਜਦੋਂ ਹੁਣ ਕਣਕ ਤੇ ਆਵਾਂਗੇ। ਬਾਕੀ ਮਸ਼ੀਨ ਦੀ ਸਾਫ਼ ਸਫਾਈ ਆ ਬਾਈ, ਪਿੱਛੇ ਵੀ ਕਰਕੇ ਲਿਆਏ ਤੇ ਹਨਾ ਵੀ ਜਿੱਥੇ ਤੇ ਆਏ ਅਸੀਂ ਹਨਾ, ਉੱਥੇ ਇੰਨੀ ਸਾਫ਼, ਮੈਂ ਕਹਿੰਦਾ ਘੱਟੋ ਘੱਟ ਵੀ ਘੰਟਾ ਡੇਢ ਘੰਟਾ ਬਲੋਰ ਮਾਰੀ ਗਏ। ਜੀਰੀ ਦੀ ਕਰਦਾ ਹੈ ਜੀ, ਖੁੱਚਾਂ ਦੇ ਵਿੱਚ ਵੜਦੀ ਆ ਨਾ ਵੀ। ਹੁਣ ਵੀ ਹਾਂ 15-20 ਮਿੰਟ ਹੋ ਗਏ ਸਾਨੂੰ ਲੱਗਿਆਂ ਨੂੰ ਵੀ, ਮੈਂ ਕਹਿੰਦਾ ਵੀ ਪੁੱਛੋ ਨਾ ਕੁਛ। ਬਾਕੀ ਮਸ਼ੀਨ ਤੇ ਲਾਈਟਾਂ ਬਈ LED ਲਿਆਂਦੀਆਂ ਦੀਆਂ ਨਾ, ਜਿਵੇਂ ਅੱਧ ਬਈ ਆਹ ਨਾ ਜਿਹੜੀਆਂ ਪੀਲੀਆਂ ਲਾਈਟਾਂ, ਚਾਹੇ ਮਸ਼ੀਨ ਤੇ ਜਿੰਨੀਆਂ ਮਰਜ਼ੀ ਹੋਣ ਇਹ ਮੂਹਰੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਦੋ, ਦੋ, ਚਾਰ, ਪੰਜ, ਛੇ, ਸੱਤ ਲਾਈਟਾਂ ਕੰਪਨੀ ਲਾ ਕੇ ਦਿੰਦੀ ਆ ਨਾ ਮੂਹਰੇ, ਫਿਰ ਵੀ ਬਾਈ ਚਾਨਣਾ ਮੂਹਰੇ ਤੁਸੀਂ ਹਿਸਾਬ ਲਾ ਲਓ ਵੀ ਰੋਡ ਤੇ ਨਾ, ਜਦੋਂ ਆਪਾਂ ਇੱਟਾਂ ਵਾਲੇ ਰੋਡ ਤੇ ਜਾਂਦੇ ਆ, ਉਹਦੇ ਪਰ ਤਾਂ ਜਮੇ ਆ, ਸੀਮੈਂਟ ਵਾਲੇ ਤੇ, ਉਹਦੇ ਬਾਅਦ ਤਾਂ ਜਮੇ ਹੀ ਨਹੀਂ ਇਹਦਾ ਪਤਾ ਲੱਗਦਾ ਵੀ ਲਾਈਟਾਂ ਮੂਹਰੇ ਬਲਦੀਆਂ ਕਿ ਨਹੀਂ ਬਲਦੀਆਂ। ਬਾਕੀ ਆਪਾਂ ਪਿੱਛੇ ਤੁਹਾਨੂੰ ਦਿਖਾਇਆ ਨਾ, ਬਾਰ ਲਾਈਟ ਲਾਈ ਤੀ, ਉਹ ਵਧੀਆ ਚੱਲਦੀ ਤੀ, ਉਹ ਵੀ ਬਸ ਮੂਹਰੇ ਤੇ ਨਾ ਸੀਸਾ ਜਿਹਾ ਫੁੱਟ ਗਿਆ ਉਹਦਾ, ਮੱਕੀ 'ਚ ਆਪਣੇ ਪਿੰਡ ਫੁੱਟ ਗਿਆ ਤਾ। ਉਹਦੇ ਬਾਅਦ ਉਹ ਵੀ ਥੋੜ੍ਹਾ ਜਿਹਾ ਚਾਨਣਾ ਚੂਨਣਾ ਹਨਾ ਘੱਟੇ ਕਰਨ ਲੱਗ ਗਈ। ਬਾਕੀ ਤੁਹਾਨੂੰ ਲਾਈਟਾਂ ਦਿਖਾਉਣਾ ਹੁਣ ਮੈਂ, ਹੈੱਡ ਲਾਈਟਾਂ ਜਿਹੜੀਆਂ ਨਾ ਕੰਪਨੀ ਵਾਲੀਆਂ। ਹਜੇ ਮਹੀਨੇ ਕਿੰਨੇ ਹੋਏ ਬਾਈ ਮਸ਼ੀਨ ਨੂੰ? 10 ਮਹੀਨੇ ਹੋਏ ਆ ਨਾ, 11 ਵੀ। ਤੁਸੀਂ ਹਿਸਾਬ ਲਾ ਲਓ ਹੈੱਡ ਲਾਈਟਾਂ ਦਾ ਜਮੀ ਮੰਨ ਲਓ ਵੀ ਇੱਕ ਨੌ ਦੀਆਂ ਰਹਿ ਗਈਆਂ, ਬਿਲਕੁਲ ਵੀ ਚਾਨਣਾ ਨਹੀਂ ਹੈਗਾ ਇਹਨਾਂ ਦਾ ਨਾ। ਵੀ ਕੰਪਨੀ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ ਨਾ ਵੀ ਯਾਰ ਇੰਨੇ ਪੈਸੇ ਜ਼ਿਮੀਂਦਾਰ ਭਰਾ ਆਪਾਂ ਲਾਉਂਦੇ ਆ ਹਨਾ, ਫਿਰ ਵੀ ਇਹ ਲਾਈਟਾਂ ਦਾ ਘੱਟੋ ਘੱਟ ਵੀ ਇਹੋ ਜਿਹਾ ਚਾਹੀਦਾ ਵੀ ਓਰੀਜਨਲ ਲਾਈਟ ਚਾਹੀਦੀ ਆ ਨਾ। ਲਾਈਟਾਂ ਬਿਨਾਂ ਬਾਈ ਕੁਛ ਨਹੀਂ ਹੈਗਾ ਮਸ਼ੀਨ ਦੇ ਵਿੱਚ। ਬਾਕੀ ਤੁਹਾਨੂੰ ਮੈਂ ਦਿਖਾਉਣਾ ਜਿਹੜੀਆਂ ਨਵੀਆਂ ਲਾਈਟਾਂ ਲਾਈਆਂ ਹਨਾ। ਵੀ ਹੁਣ ਜਾਣੀ ਲਾਈਟਾਂ ਬਾਈ ਹੋ ਗਈਆਂ ਮੂਹਰੇ ਬਹੁਤ ਜ਼ਿਆਦੇ, 10 ਲਾਈਟਾਂ ਹੋ ਗਈਆਂ। ਉਹ ਲਾਈਆਂ ਜੀ ਆਪਾਂ ਲਾਈਟਾਂ, LED ਲਾਈਟਾਂ। ਰਾਤ ਨੂੰ ਤੁਹਾਨੂੰ ਬਾਕੀ ਮੈਂ ਚੱਲਦੀਆਂ ਦਿਖਾਊਂ ਬਾਈ, ਦਿਨੇ ਚੜਾਉਣੀਆਂ ਲਾਈਟਾਂ ਕਾਹਦੀਆਂ ਇਹ। ਵੀ ਜੋੜਾ ਆਇਆ ਹੈ 1800 ਰੁਪਏ ਦਾ, 1800 ਦਾ ਜੋੜਾ ਆਇਆ, ਪਰ ਲਾਈਟਾਂ ਇਹ ਨਾ ਪੂਰਾ ਮੰਨ ਲਓ ਦਿਨ ਚੜਾਉਣੀਆਂ। ਬਾਕੀ ਆਪਾਂ ਬੱਤੀ ਲਿਆਂਦੀ ਵੀ ਤੀ ਹਨਾ, ਬੱਤੀ ਵੀ ਲਾਤੀ। ਬਾਕੀ ਤੁਹਾਨੂੰ ਰਾਤ ਨੂੰ ਦਿਖਾਊਂਗਾ। ਹੁਣ ਇਹ ਕਣਕ ਦੀ ਲਿਆ ਕੇ ਰੱਖੀ ਹੋਈ ਆ ਕਰਮਾਂ ਵਾਲੀ, ਬਸ ਇਹ ਫਿੱਟੇ ਹੁਣ ਹੋਈ ਆ। ਬਾਕੀ ਉਹ ਇਨਵਰਟਰ ਲਾਇਆ ਆਪਣਾ ਨਾ ਚਾਰਜਰ ਚੂਰਜਰ ਲਾਉਣ ਵਾਸਤੇ। ਹੁਣ ਲਾਈਟਾਂ ਬਾਈ ਹੋ ਗਈਆਂ ਮਸ਼ੀਨ ਤੇ 2, 4, 5, 6, 7, 8, 9, 10 ਲਾਈਟਾਂ ਹੋ ਗਈਆਂ ਜੀ। ਬਾਕੀ ਸਾਨੂੰ ਦੱਸਿਓ ਨਾ ਵੀ ਦਾ ਲਾਈਟਾਂ ਜ਼ਿਆਦੇ ਦਾ ਕੋਈ ਚਲਾਨ ਫਲਾਨ ਹਨਾ। ਆਹ ਬਾਈ ਲਾਈਟਾਂ ਜਿਹੜੀਆਂ ਕੰਪਨੀ ਵਾਲੀਆਂ ਹਨਾ, ਇਹ ਪਤਾ ਨਹੀਂ ਕੀ ਸਿਸਟਮ ਆ ਕਾਹਤੇ ਹਨਾ, 10 ਮਹੀਨੇ ਦੇ ਵਿੱਚ ਲਾਈਟ ਦੀ ਇੰਨੀ ਪੋਜੀਸ਼ਨ ਇਹਦੀ ਖਰਾਬ ਹੋ ਗਈ ਵੀ ਇੱਕ ਨੌ ਦੀ ਲਾਈਟ ਰਹਿ ਗਈ ਇਹ। ਮੂਹਰੇ ਕੁਛ ਨਹੀਂ ਬਾਈ ਚਾਨਣਾ, ਰਾਤ ਨੂੰ ਨਾ ਇਹਦੀ ਬਲਦੀ ਦਾ ਪਤਾ ਲੱਗੇ, ਨਾ ਇਹਦਾ ਬੰਦ ਹੁੰਦੀ ਦਾ ਪਤਾ ਲੱਗਿਆ। ਦੇਖ ਲਓ ਸੀਸਾ ਤੁਹਾਡੇ ਸਾਹਮਣੇ ਕਿਹੋ ਜਿਹਾ ਹੋ ਗਿਆ, ਬਿਲਕੁਲ ਲਾਈਟ ਧੁੰਦਲੀ ਹੋ ਗਈ। ਮੈਂ ਕਹਿੰਦਾ ਵੀ ਇਹਦਾ ਬਿਲਕੁਲ ਵੀ ਚਾਨਣਾ ਨਹੀਂ ਹੈਗਾ ਬਾਈ ਰੋਡ ਤੇ। ਆ ਇੱਧਰਲੀ ਵੀ ਦੇਖ ਲਓ, ਐ ਨਹੀਂ ਹੈਗਾ ਵੀ ਇੱਕ ਜਮੇ ਧੁੰਦਲੀਆਂ ਹੋ ਗਈਆਂ ਲਾਈਟਾਂ, ਪਤਾ ਨਹੀਂ ਕੀ ਚੱਕਰ ਆ ਜੀ। ਆਹ ਠੀਕ ਆ, ਪਰ ਫਿਰ ਵੀ ਅਲਟਰਨੇਟਰ ਤੇ ਲੋਡ ਆ ਜਿਹੜਾ ਹਨਾ। ਇਹਨਾਂ ਦੇ ਵਿੱਚ ਬਈ ਹੈਗੀਆਂ ਟਿਊਬਾਂ। ਇੱਕ ਚੀਜ਼ ਦੇਖੀ ਆਪਾਂ ਨਾ, ਜਿਹੜੀ ਕੰਪਨੀ ਮੰਨ ਲਓ ਉਹ ਲਾ ਕੇ ਦਿੰਦੀ ਆ ਨਾ ਦੂਜੀਆਂ LED ਲਾਈਟਾਂ ਨਵੀਂ ਮਸ਼ੀਨ ਨੂੰ, ਉਹਦੇ ਅਲਟਰਨੇਟਰ ਤੇ ਲੋਡ ਸਮਝ ਲਓ ਅੱਧਾ ਹੀ ਰਹੂਗਾ ਹਨਾ। ਜਿਵੇਂ ਆਹ ਲਾਈਟਾਂ ਦੇ ਵਿੱਚ ਹੁਣ ਬਾਈ ਟਿਊਬਾਂ ਹੈ, ਇਹ ਮੰਨ ਲਓ ਇੱਕ ਟਿਊਬ ਆ, ਮੰਨ ਲਓ ਸਾਰੀਆਂ ਦੇ ਵਿੱਚ ਟਿਊਬਾਂ, ਕਿਸੇ ਦੇ ਵਿੱਚ ਬੱਲਬ ਨਹੀਂ ਹੈਗਾ। ਘੱਟੋ ਘੱਟ ਵੀ 90 ਵਾਟ ਦੀ ਟਿਊਬ ਤਾਂ ਹੋਊਗੀ, ਘੱਟੋ ਘੱਟ ਵੀ 80 90 ਦੀ। ਤੁਸੀਂ ਹਿਸਾਬ ਲਾ ਲਓ, 100, 200, 700 ਵਾਟ ਦਾ ਮੰਨ ਲਓ ਅਲਟਰਨੇਟਰ ਤੇ ਲੋਡ ਰਹਿੰਦਾ। ਆਹ ਲਾਈਟਾਂ ਜਿਹੜੀਆਂ ਬਾਈ ਹਨਾ, ਰੋਡ ਤੇ ਜਦੋਂ ਆਪਾਂ ਚੱਲਣਾ, LED ਦੋਏ ਬਹੁਤ ਆ। ਬਾਕੀ ਤੁਹਾਨੂੰ ਮੈਂ ਰਾਤ ਨੂੰ ਚਾਨਣਾ ਦਿਖਾਊਂ ਇਹਨਾਂ ਦਾ ਨਾ, ਵੀ ਇੰਨਾ ਜ਼ਿਆਦਾ ਚਾਨਣਾ ਇਹਨਾਂ ਦਾ, ਬਹੁਤ ਜ਼ਿਆਦਾ। ਬਾਕੀ ਸਮਾਨ ਸਮੂਨ ਆਪਣਾ ਲੋਡ ਕਰ ਲਿਆ ਬਾਈ ਹਨਾ, ਹੁਣ ਕਰਦੇ ਆ ਤਿਆਰੀ ਅਗਲੇ ਟੂਰ ਦੀ। ਬਾਕੀ ਤੁਹਾਨੂੰ ਦਿਖਾਵਾਂਗੇ ਵੀ ਜਾਂਦੇ ਕਿੱਥੇ ਆ ਹੁਣ, ਕਿੱਧਰ ਨੂੰ ਜਾਵਾਂਗੇ, ਕਿੱਧਰ ਦਾ ਪਲਾਨ ਆ ਹਨਾ। ਬਾਕੀ ਰੋਟੀ ਲੱਗਿਆ ਮੌਲੀ ਬਣਾਉਣ। ਓ ਮੌਲੀ, ਕਿਵੇਂ ਆ?
ਠੀਕ ਆ ਜੀ।
ਕਿਆ ਕਰੀ ਜਾਂਦਾ?
ਪ੍ਰਸ਼ਾਦੇ ਬਣਾ ਲਈਏ।
ਹਾਂ?
ਮੈਂ ਪ੍ਰਸ਼ਾਦੇ ਬਣਾ ਲਈਏ।
ਹੋਰ ਬਣਾ ਕੇ ਚੱਲੀਏ ਫਿਰ।
ਹੋਰ।
ਗ੍ਰੇਟ ਤਾਂ ਇੱਕਣੇ ਰੱਖ ਲਈਂ ਬੜੇ ਇਹਨਾਂ ਨੇ।
ਆਹ ਥੈਲੇ ਪਾ ਕੇ ਬੰਨ੍ਹ ਕੇ ਰੱਖ ਲਾਂ ਵਿੱਚ।
ਭਾਂਡੇ ਨਾ ਗ੍ਰੇਟ ਹੀ ਰੱਖ ਦੀਂ ਇੱਕਣੇ।
ਇੱਥੇ ਵਿੱਚ ਰੱਖੂਗਾ।
ਹੋਰ ਆਇਓ ਰੱਖ ਦੀਂ।
ਥੈਲਾ ਪਾ ਕੇ ਵਿੱਚ।
ਹੋਰ ਇੱਕਣੇ ਰੱਖ ਦੀਂ। ਆ ਨਾਲ ਮਸ਼ੀਨ ਵਾਲੇ ਤਾਂ ਬਾਈ ਚੱਲ ਗਏ ਅੱਜ, ਇਹ ਵੀ ਸਾਡੇ ਨਾਲ ਅੱਜ ਹੀ ਗਏ ਆ, ਅਸੀਂ ਵੀ ਅੱਜ ਹੀ ਚੱਲੇ ਆ। ਬਾਕੀ ਥ੍ਰੈਸ਼ਰ ਆ ਜਿਹੜਾ ਆਪਣਾ ਹਨਾ, ਆਪਾਂ ਪਿੱਛੇ ਕਰਤਾ ਬਾਈ, ਉਹ ਮੂਹਰੇ ਸਕੰਜੇ ਦੇ ਨਾ ਲਾਮ ਇੱਕ ਤਾਂ ਬਹੁਤ ਹੋ ਜਾਂਦੀ ਆ, ਇੱਕ ਫਿਰ ਮਸ਼ੀਨਾਂ ਤੇ ਨਾ ਟੱਪੇ ਜੇ ਟਾਇਰ ਜਿਹੜਾ ਟੱਪੇ ਜੇ ਪਾਉਂਦਾ ਹਨਾ, ਵੀ ਦੇਖਣਾ ਹੈ ਤਜਰਬਾ। ਕਈ ਬੰਦਿਆਂ ਨੇ ਦੱਸਿਆ, ਕਹਿੰਦੇ ਵੀ ਮੂਹਰੇ ਥ੍ਰੈਸ਼ਰ ਨਾ ਲੋਡ ਕਰਿਆ ਕਰੋ ਹਨਾ। ਥ੍ਰੈਸ਼ਰ ਲੋਡ ਕਰਕੇ ਜਦੋਂ ਆਪਾਂ ਰੋਡ ਤੇ ਜਾਂਦੇ ਆ ਨਾ, ਮਸ਼ੀਨਾਂ ਟੱਪਦੀਆਂ, ਉਹ ਟਾਇਰਾਂ ਦੇ ਵਿੱਚ ਟੱਪੇ ਆਉਂਦੇ ਆ। ਹੁਣ ਆਪਾਂ ਕੱਲੀ ਵਾਸਕਟ ਆ ਜਿਹੜੀ ਇਹ ਪਾਈ ਆ ਉਰੇ, ਵੀ ਲੰਬੇ ਰੂਟ ਨੂੰ ਜਦੋਂ ਜਾਇਆ ਕਰਨਾ ਹਨਾ, ਮੰਨ ਲਓ ਪੰਜਾਬ ਨੂੰ ਜਾਣਾ ਜਿੱਦਣ, ਜਿੱਦਣ ਉੱਧਰ ਦੇ ਆਉਣਾ, ਯਾਰ ਮੰਨ ਲਓ 400-500 ਕਿਲੋਮੀਟਰ ਮਸ਼ੀਨ ਜਾਣੀ ਆ, ਤਾਂ ਇੱਥੇ ਥ੍ਰੈਸ਼ਰ ਪਾ ਕੇ ਲੈ ਕੇ ਜਾਇਆ ਕਰਾਂਗੇ। ਆਹ ਪੱਤੀਆਂ ਪਾਤੀਆਂ ਹਨਾ, ਵੀ ਇੱਥੇ ਥ੍ਰੈਸ਼ਰ ਪਾ ਕੇ ਲੈ ਕੇ ਜਾਇਆ ਕਰਨਾ। ਜਿਹੜਾ ਲੋਡ ਆ ਹਨਾ, ਮੂਹਰੇ ਟੱਪੇ ਪੈਂਦੇ ਆ ਟਾਇਰਾਂ ਨੂੰ, ਉਹ ਨਾ ਪਿਆ ਕਰਨ। ਬਾਕੀ ਡੀਜ਼ਲ ਵਾਲਾ ਆਪਾਂ ਸਕੰਜਾ ਵੀ ਬਣਾ ਲਿਆ। ਆ ਪਿਆ ਜੀ, ਹਜੇ ਰੰਗ ਰੁੰਗ ਕਰਨਾ ਇਹਨੂੰ, ਹਜੇ ਮਿਸਤਰੀ ਤੇ ਬਣਾ ਕੇ ਹਨਾ ਬਸ ਰੱਖ ਲਿਆ, ਹਜੇ ਡੀਜ਼ਲ ਨਹੀਂ ਲਿਆਂਦਾ ਇਹਦੇ ਵਿੱਚ। ਬਾਕੀ ਸਮਾਨ ਸਮੂਨ ਸਾਰਾ ਬੰਨ੍ਹਿਆ ਹੋਇਆ ਬਾਈ ਹਨਾ, ਤੁਹਾਨੂੰ ਪਤਾ ਹੀ ਆ, ਸਮਾਨ ਹੱਦੋਂ ਵੱਧ ਇੰਨਾ ਜ਼ਿਆਦਾ ਸਮਾਨ ਹੋ ਜਾਂਦਾ, ਛੋਟਾ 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 ਕਰਕੇ ਕਰਕੇ। ਆ ਦੇਖੋ ਇੱਧਰ ਸੀਪਾਂ, ਕਟਰ, ਸਕੰਜਾ ਵੀ ਸਾਰਾ A to Z ਆ ਨਾ, ਸਿਸਟਮ ਫੁੱਲ ਹੋ ਜਾਂਦਾ। ਆ ਦੇਖ ਲਓ ਇੱਧਰ ਤੇਲ, ਗੁਟਕੇ। ਬਾਕੀ ਇੱਕ ਨਜ਼ਾਰਾ ਵੀ ਇਹਦੀ ਜਿਹੜੀ ਪੁਲੀ ਆ ਹਨਾ, ਪੁਲੀ ਨਹੀਂ ਬਦਲਣੀ ਪੈਂਦੀ, ਬਸ ਪੁਲੀ ਇਹੀ ਪੁਲੀ ਹੈ ਨਾ, ਖੇਤਾਂ ਮਾ ਚੱਲੀ ਜਾ 12 ਇੰਚੀ, ਉਹ 12 ਹੀ ਰੋਡ ਪਾ ਆਪਾਂ ਨੂੰ ਲੈ ਜਾ। ਵਧੀਆ ਚੀਜ਼ ਹੈ ਜਾਣੀ ਹੈ ਨਾ, ਵੀ ਆਹ ਚੀਜ਼ ਦਾ ਲਫੜਾ ਜਿਹੜਾ ਪੁਲੀ ਵਾਲੀ ਵਾਲਾ ਅੱਗੇ ਚੱਕਿਆ ਗਿਆ। ਆਹ ਲਾਈਟ ਆ ਬਈ, ਇਹ ਜਿਹੜੀ ਲਿਆਂਦੀ ਆ ਨਾ ਆਪਾਂ ਨੇ ਹੁਣ LED, ਆਹ ਲਾਈਟ ਆ ਇਹ ਵੀ ਮੈਂ ਕਹਿੰਦਾ ਦਿਨੇ ਚੜਾਉਂਦੀ ਆ ਮੂਹਰੇ ਬਾਲੀ ਵੀ। ਬਾਕੀ ਤੁਹਾਨੂੰ ਰਾਤ ਨੂੰ ਦਿਖਾਵਾਂਗੇ ਅੱਜ ਨਾ, ਜਦੋਂ ਰੋਡ ਤੇ ਜਾਵਾਂਗੇ, ਵੀ ਬਹੁਤ ਜ਼ਿਆਦਾ ਲਾਈਟ ਹੈ ਇਹਦੀ। ਆਹ ਇਹਦਾ 12 ਐਂਡ 24 ਵੋਲਟ ਹੈ ਨਾ, 1620 52 ਰੁਪਏ MRP ਲਿਖਿਆ ਹੋਇਆ ਇਹਦਾ, ਪਰ ਹੈ 1800 ਦਾ ਜੋੜਾ ਇਹ, ਯਾਨੀ ਇੱਕ ਲਾਈਟ ਦਾ ਲਿਖਿਆ ਹੋਇਆ, ਦੋ ਦੋ ਡੱਬੇ ਅਲੱਗ ਤੇ ਨਾ। ਚਲੋ ਬਾਕੀ ਹੁਣ ਰੋਟੀ ਪਾਣੀ ਖਾ ਕੇ ਇਹਦੀ ਹੁਣ ਕਰਾਂਗੇ ਰਵਾਨਗੀ। ਦੇਖਦੇ ਆ ਮੌਲੀ ਕਿਹੜੇ ਏਰੀਏ ਵੱਲ ਜਾਂਦਾ ਹੁਣ। ਹੈ ਮੌਲੀ? ਮੈਂ ਦੇਖਦੇ ਆ ਮੌਲੀ ਕਿਹੜੇ ਏਰੀਏ ਵੱਲ ਜਾਂਦਾ। ਹਾਂ?
ਰੋਡ ਤੇ ਚੜ੍ਹ ਕੇ ਦੇਖਾਂ
ਕਿੱਥੇ?
ਮੈਂ ਰੋਡ ਤੇ ਚੜ੍ਹੀਏ ਪਹਿਲਾਂ।
ਜੰਗਲ ਬਹੁਤ ਆ, ਡਰ ਲੱਗਾ ਇੱਕ ਵਾਰ ਤਾਂ ਨਾ।
ਸ਼ੇਰ ਦੇਖਾਂਗੇ ਅੱਜ ਰਾਤ ਨੂੰ।
ਹੈਂ?
ਰਾਤ ਨੂੰ ਸ਼ੇਰ ਦੇਖਾਂਗੇ।
ਰਾਤ ਨੂੰ ਅੱਜ ਪਾਰ ਕਰਨਾ ਆਪਾਂ ਕਿਸੇ ਵੀ ਹਾਲਤ 'ਚ ਜੰਗਲ ਨਾ। ਵੀ ਉਰੇ ਦੇ ਤਾਂ ਕੋਈ ਜ਼ਿਆਦਾ ਦੂਰ ਨਹੀਂ, ਉਰੇ ਤਾਂ ਥੋੜਾ ਹੀ ਆ ਨਾ।
ਹਾਂ।
ਇੱਥੇ ਤੇ 60 ਕੁ ਕਿਲੋਮੀਟਰ ਹੀ ਆ ਬਸ, ਹਨਾ? ਹਾਂ।
ਚਲੋ, ਬਾਕੀ ਜੰਗਲ ਇਹੋ ਜਿਹਾ ਨਾ ਬਾਈ, ਤੁਹਾਨੂੰ ਮੈਂ ਰਾਤ ਨੂੰ ਅੱਜ ਪੂਰੀ ਵੀਡੀਓ ਦਿਖਾਊਂਗਾ ਹਨਾ ਜੰਗਲ ਦੀ। ਮੌਲੀ ਨੂੰ ਕਹੂੰਗਾ ਵੀ ਮੌਲੀ ਬਣਾ। ਸਿੱਧੀਆਂ ਘਾਟੀਆਂ ਬਾਈ। ਇੱਕ ਹੁਣ ਅੱਜ ਦਾ ਸਵੇਰ ਸਮੇਰ ਦਾ ਜਦੋਂ ਪਤਾ ਲੱਗਿਆ ਨਾ ਵੀ ਉਹੀ ਰੂਟ ਨੂੰ ਜਾਣਾ ਪੈਣਾ ਬਾਈ, ਇੱਕ ਦਿਲ ਨਾ, ਦਿਲ ਮੰਨ ਲਓ ਡਰਦਾ ਹੈ ਵੀ ਉੱਧਰ ਨੂੰ ਨਾ ਹੀ ਜਾਈਏ, ਹੋਰ ਪਾਸੇ ਨੂੰ ਹਨਾ, ਕਿੱਧਰ 20-50 ਕਿਲੋਮੀਟਰ ਜੇ ਬਾਟ ਜ਼ਿਆਦਾ ਪੈਂਦੀ ਆ ਤਾਂ ਉੱਧਰ ਨੂੰ ਚੱਲ ਜਾਈਏ, ਪਰ ਨਹੀਂ, ਰਾਹ ਵੀ ਇੱਕੋ ਆ, ਜਾਣਾ ਵੀ ਉਹਨੂੰ ਪੈਣਾ। ਜੇ ਇੱਧਰ ਨੂੰ ਗਏ, ਨਾਗਪਰਚੀ ਹੋ ਕੇ ਗਏ ਤਾਂ ਬਾਈ ਤੁਹਾਨੂੰ ਪਤਾ ਹੈ ਨਾ ਵੀ ਮਹਾਰਾਸ਼ਟਰ 'ਚ ਖਰਚਾ ਬਹੁਤ ਜ਼ਿਆਦਾ, ਪੁਲਿਸ ਦਾ ਖਰਚਾ ਪੈ ਜਾ, ਇੰਨੇ ਰੁਪਈਏ ਬਣਾਉਂਦੇ ਆ ਨਾ ਬਾਈ ਉਹ ਨਾ ਵੀ 10 ਕਿਲੋਮੀਟਰ ਮਸ਼ੀਨ ਨੂੰ ਜਾਣ ਨਹੀਂ ਦਿੰਦੇ। ਬਹੁਤ ਮੰਨ ਲਓ ਮਹਾਰਾਸ਼ਟਰ ਦੇ ਵਿੱਚ ਸਿਸਟਮ ਹੋ ਜਾਂਦਾ ਨਾ। ਬਾਕੀ ਚਲੋ ਹੌਲੀ ਹੌਲੀ ਹਨਾ ਕਰਾਂਗੇ ਪਾਰ, ਬਾਬਾ ਨਾਨਕ ਦਾ ਨਾਮ ਲੈ ਕੇ, ਗੁਰੂ ਨਾਨਕ ਜੀ ਦਾ ਨਾਮ ਲੈ ਕੇ, ਬਾਬਾ ਗੋਬਿੰਦ ਐਨ ਪੂਰਾ ਮੈਂ ਕਹਿੰਦਾ ਵੀ ਕਿਰਪਾ ਬਣਾਈ ਰੱਖਣ, ਜਿੱਕਣ ਆਏ ਆ ਨਾ ਸੁੱਖੀ ਸਾਂਦੀ, ਸੁੱਖੀ ਸਾਂਦੀ ਉਹ ਘਰਾਂ ਇੱਕਣੇ ਜਾਈਏ ਹੱਸਦੇ ਖੇਡਦੇ। ਬਾਕੀ ਅਜੇ ਦੇਖਦੇ ਆ ਵੀ ਗਾਹਾਂ ਗੋਲ ਚੱਕਰ ਆ, ਇੱਕ ਰੂਟ ਜਾਵਾ Karnataka ਨੂੰ, ਇੱਕ ਜਾਵਾ ਜਿੱਥੇ ਤੋਂ ਆਏ ਆ ਉੱਧਰ ਨੂੰ। ਦੇਖਦੇ ਆ ਵੀ ਇਹ ਕਿਹੜਾ ਮੋੜ ਮੁੜਦੀ ਆ, ਹੁਣ ਆਏ ਨਹੀਂ ਹਜੇ ਪਤਾ ਹੈਗਾ ਵੀ ਕਿੱਧਰ ਨੂੰ ਜਾਣਾ, ਹਜੇ ਪਲਾਨ ਕੋਈ ਨਹੀਂ ਹੈਗਾ। ਬਾਕੀ ਅੱਗੇ ਵੀ ਆਪਣੀ ਹੈ ਨਾ ਗੱਲਬਾਤ ਸੱਜਣ ਮਿੱਤਰਾਂ ਨਾਲ ਸਾਰਿਆਂ ਨਾਲ ਹੁੰਦੀ ਜਾਂਦੀ ਹੈ, Karnataka ਵਾਲਿਆਂ ਜਿਹੜੀ ਮਸ਼ੀਨਾਂ ਚੱਲਦੀਆਂ, ਬਾਕੀ ਇੱਧਰ ਉੱਧਰ ਹੋਰ ਵੀ। ਚਲੋ ਬਾਕੀ ਤੁਹਾਨੂੰ ਦਿਖਾਵਾਂਗੇ ਨਾ, ਮੌਕੇ ਦੀ ਪਤਾ ਲੱਗੂ ਵੀ ਹੁਣ ਗੱਡੀ ਕਿਹੜੇ ਮੋੜ ਨੂੰ ਮੁੜਦੀ ਆ। ਚਲੋ ਠੀਕ ਹੈ ਜੀ, ਰੋਟੀ ਪਾਣੀ ਬਣਾ ਕੇ ਖਾ ਕੇ ਫਿਰ ਕਰਦੇ ਆ ਫਿਰ ਮਸ਼ੀਨ ਦੀ ਰਵਾਨਗੀ। ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।